ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜਾ ਆਸਾਮ ਤੋਂ ਚੱਲ ਕੇ ਨਗਰ ਕੀਰਤਨ ਤੇ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਸਮਾਪਤੀ ਹੋਣੀ ਹੈ, ਜਿਹੜਾ ਤੇਈਆਂ ਸਟੇਟਾਂ ਦੇ ਵਿੱਚੋਂ ਹੋ ਕੇ ਜਿਹੜਾ ਇਹ ਨਗਰ ਕੀਰਤਨ ਅੱਜ ਆਪਣੇ ਪਿੰਡ ਕੋਟ ਕਰੋੜ ਕਲਾਂ ਦੇ ਵਿੱਚ ਜਿਹੜਾ ਪਹੁੰਚ ਚੁੱਕਿਆ। ਇਹ ਜਿਹੜਾ ਨਗਰ ਕੀਰਤਨ ਆ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਜਿਹੜੀ ਸ਼ਤਾਬਦੀ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਜਿਹੜਾ ਨਗਰ ਕੀਰਤਨ ਇਹ ਕੱਢਿਆ ਜਾ ਰਿਹਾ ਵਾ। ਤੇ ਇਹ ਜਿਹੜਾ ਇੱਕੀ ਅਗਸਤ ਨੂੰ ਆਪਣਾ ਨਗਰ ਕੀਰਤਨ ਜਿਹੜਾ ਪ੍ਰਾਰੰਭ ਹੋਇਆ ਸੀ ਆਸਾਮ ਤੋਂ ਤੇ ਆਲ ਭਾਰਤ ਦਾ ਜਿਹੜਾ ਇਹ ਟੂਰ ਕਰਦਾ ਹੋਇਆ ਲੰਘਦਾ ਹੋਇਆ ਤੇ ਜਿਹੜਾ ਅੱਜ ਆਪਣੇ ਪਿੰਡ ਕੋਟ ਕਰੋੜ ਕਲਾਂ ਪਹੁੰਚ ਗਏ ਸੀ। ਤੇ ਇਹਦੀ ਜਿਹੜੀ ਪੰਦਰਾਂ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਸਮਾਪਤੀ ਆ। ਰਾਤ ਇਹ ਜਿਹੜਾ ਨਗਰ ਕੀਰਤਨ ਫਰੀਦਕੋਟ ਜਿਹੜਾ ਰੁਕਿਆ ਹੋਇਆ ਸੀ ਤੇ ਅੱਜ ਜਿਹੜੀ ਇਹਦੀ ਸਟੇ ਆ ਉਹ ਹੈਗੀ ਸੁਲਤਾਨਪੁਰ ਲੋਧੀ। ਤੇ ਸਾਰਾ ਇਹਦੇ ਵਿੱਚ ਜਿਹੜਾ ਗੁਰੂ ਸਾਹਿਬ ਪ੍ਰਕਾਸ਼ ਨੇ ਤੇ ਆਪਣਾ ਪੰਜ ਪਿਆਰੇ ਨੇ, ਚਾਰ ਸਾਹਿਬਜ਼ਾਦੇ ਨੇ ਬਣਾਏ ਤੇ ਆਪਣਾ ਕ- ਜਿਹੜੇ ਕਕਾਰ ਆ ਉਹ ਵੀ ਇੱਕ ਬੱਸ ਦੇ ਵਿੱਚ ਜਿਹੜੇ ਰੱਖੇ ਹੋਏ ਆ, ਉਹ ਆਪਾਂ ਤੁਹਾਨੂੰ ਸਾਰੇ ਇਸ ਨਗਰ ਕੀਰਤਨ ਦੇ ਵਿੱਚ ਵਿਖਾਉਣੇ ਆ, ਕਰਵਾਉਣੇ ਆ ਤੁਹਾਨੂੰ ਆਪਾਂ ਦਰਸ਼ਨ, ਤੇ ਬਣੇ ਰਿਹਾ ਜੀ ਵਲੌਗ ਦੇ ਨਾਲ।
ਚੰਗੀ ਗੱਲ ਨਹੀਂ, ਲੋਕੀ ਕਹਿੰਦੇ ਚੰਗੀ ਗੱਲ ਨਹੀਂ।
ਤੇ ਚੰਦ ਨੂੰ ਸਜ਼ਾਵਾਂ ਦੇਂਦੇ। ਆ ਰਹੀਆਂ ਗੁਰੂ ਕੀਆਂ ਸਿੱਖ ਸੰਗਤਾਂ ਦੀ ਜਲ ਪਾਣੀ ਰਾਹੀਂ ਸੇਵਾ ਕਰਕੇ ਵਡਭਾਗੇ ਬਣਨਾ ਹੈ ਤੇ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰ ਕਰਕੇ ਮਨੁੱਖਾ ਜਨਮ ਦਾ ਲਾਹਾ ਪ੍ਰਾਪਤ ਕਰਨਾ ਹੈ। ਸੋ।
ਉੱਥੇ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਦੇ ਨਗਰ ਵਿੱਚ ਪਾਲਕੀ ਸਾਹਿਬ ਵਾਲੀ ਗੱਡੀ ਦੇ ਪਿਛਲੇ ਪਾਸੇ ਜੋ ਬੱਸ ਹੈ, ਉਸ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਧੰਨ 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 ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਇਤਿਹਾਸਕ ਸ਼ਸਤਰ ਸ਼ੋਭਾਇਮਾਨ ਕੀਤੇ ਗਏ ਹਨ। ਭਾਈ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਮੱਥਾ ਟੇਕ ਕੇ ਆਰਾਮ ਦੇ ਨਾਲ ਧੱਕੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਪਾਲਕੀ ਦੇ ਦਰਸ਼ਨ ਦੀਦਾਰੇ ਕਰ ਰਹੇ ਹੋ, ਉੱਥੇ ਹੀ ਸਤਿਗੁਰਾਂ ਦੀ ਪਾਵਨ ਇਤਿਹਾਸਕ ਜੋ ਸ਼ਸਤਰ ਹਨ, ਸਤਿਗੁਰਾਂ ਦੀ ਪਾਲਕੀ ਸਾਹਿਬ ਦੇ ਪਿਛਲੇ ਪਾਸੇ ਜੋ ਬੱਸ ਹੈ, ਉਸ ਵਿੱਚ ਦੋ ਨਿਯੁਕਤ ਕੀਤੇ ਹੋਏ ਹਨ। ਭਾਈ ਸੰਗਤਾਂ ਨੂੰ ਬੇਨਤੀ ਹੈ ਕਿ ਜਿੱਥੇ ਆਪ ਸੁੰਦਰ ਪਾਲਕੀ ਸਾਹਿਬ ਦੇ ਦਰਸ਼ਨ ਦੀਦਾਰੇ ਕਰ ਰਹੇ ਹੋ, ਉੱਥੇ ਹੀ ਪਿਛਲੇ ਪਾਸੇ ਸਤਿਗੁਰਾਂ ਦੀ ਜੋ ਪਾਵਨ ਇਤਿਹਾਸਕ।
ਸੰਗਤ ਕਰ ਰਹੀ ਆ ਸਾਡੇ ਦਰਸ਼ਨ ਪਿੰਡ ਕੋਟ ਕਰੋੜ ਕਲਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਇਧਰਲੇ ਪਾਸੇ ਵੀ ਹਨਾ।
ਸਰਬੱਤ ਸੰਗਤਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਮਹਾਨ ਨਗਰ ਕੀਰਤਨ ਦਾ ਵੱਧ ਚੜ੍ਹ ਕੇ ਸਵਾਗਤ ਕੀਤਾ ਹੈ ਜੀ। ਸਰਬੱਤ ਸੰਗਤਾਂ ਦਾ, ਮਾਈ ਭਾਈ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਜੀ। ਸੰਗਤਾਂ ਨੂੰ ਬੇਨਤੀ ਹੈ ਕਿ ਜਿੱਥੇ ਆਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸੁੰਦਰ ਪਾਲਕੀ ਦੇ ਦਰਸ਼ਨ ਦਿਦਾਰੇ ਕਰ ਰਹੇ ਹੋ, ਉੱਥੇ ਹੀ ਪਾਲਕੀ ਸਾਹਿਬ ਵਾਲੀ ਗੱਡੀ ਦੇ ਪਿਛਲੇ ਪਾਸੇ ਜੋ ਬੱਸ ਹੈ, ਉਸ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਧੰਨ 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 ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪਾਵਨ ਇਤਿਹਾਸਕ ਸ਼ਾਸਤਰ ਬਿਰਾਜਮਾਨ ਕੀਤੇ ਗਏ ਹਨ। ਭਾਈ ਸੰਗਤਾਂ ਨੂੰ ਬੇਨਤੀ ਹੈ ਕਿ ਇਤਿਹਾਸਕ।
ਹਾਂਜੀ ਹਾਂਜੀ, ਆਹ ਦੇਖੋ।
ਪਾਪਾ, ਟੈਂਟ ਤਾਂ ਹੀ ਲਾਇਆ?
ਹਾਂਜੀ।
ਇੰਨੀ ਭੀੜ।
ਹੂੰ।
ਅੱਛਾ ਅੱਛਾ। ਰਾਤ ਹੋ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇਈ ਨਵੰਬਰ ਨੂੰ ਮੰਨ ਅਨੰਦਪੁਰ ਸਾਹਿਬ ਰਹੇਗਾ ਸਾਰਾ ਹੁੰਦਾ ਹੈ।
ਹਾਂਜੀ ਹਾਂਜੀ ਕਿਉਂਕਿ ਉਹ ਨਗਰ ਕੀਰਤਨ ਨਿਕਲਦੇ ਸੀ ਨਾ, ਤਾਂ ਆਪਾਂ ਨੂੰ ਪੂਰਾ ਕਨਫਰਮ ਨਹੀਂ ਹੁੰਦਾ, ਫਿਰ ਇੱਕਦਮ ਮੈਂ ਨਿਊਜ਼ ਪੇਪਰ।
ਹਾਂ, ਦੱਸੋ ਜੀ।
ਗੁਰੂ ਨਾਨਕ ਦੇਵ ਜੀ ਤੋਂ ਬਾਅਦ ਜੀ ਦੂਜੇ ਨੰਬਰ ਤੇ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮੰਨ ਲਓ ਉਹਨਾਂ ਤੋਂ ਬਾਅਦ ਉਦਾਸੀਆਂ ਕੀਤੀਆਂ ਹੋਈਆਂ, ਜਿਹੜਾ ਤੁਰ ਕੇ ਪ੍ਰਚਾਰ ਕੀਤਾ ਹੋਇਆ ਜੀ।
ਹਾਂਜੀ, ਠੀਕ ਹੈ ਜੀ, ਠੀਕ।
ਠੀਕ ਹੈ ਜੀ। ਇਹ ਧੂਬਰੀ ਸਾਹਿਬ ਤੋਂ ਚੱਲਿਆ ਆਸਾਮ ਤੋਂ ਜੀ ਇੱਕੀ ਅਗਸਤ ਨੂੰ ਜੀ। ਜੀ ਤੇਈ ਨਵੰਬਰ ਨੂੰ ਇਸੇ ਮਹੀਨੇ ਸ੍ਰੀ ਅਨੰਦਪੁਰ ਸਾਹਿਬ ਜਾ ਕੇ ਸਮਾਪਤੀ ਹੋਣੀ ਹੈ ਭਾਈ।
ਇੱਕੀ ਅਗਸਤ। ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।
ਸੇਵਾ
ਇੱਧਰ ਦੇ ਦਿਓ ਜੀ ਸੇਵਾ, ਇੱਧਰ ਫੜਾ।
ਆ ਲੈ ਲਾ, ਆ ਲੈ ਲਾ ਵੀਰੇ, ਉਹ ਲੈ ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।